ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਸਾਡੇ ਚੈਨਲ ਤੇ ਬਣੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਦਿਨੋਂ ਦਿਨ ਜਿਹੜਾ ਹੈ ਤਰੱਕੀਆਂ ਤੇ ਜਾ ਰਹੀ ਹੈ, ਹਰ ਤਰ੍ਹਾਂ ਦੇ ਖੇਤਰ ਵਿੱਚ ਕੰਮ ਕਰ ਰਹੀ ਹੈ, ਚਾਹੇ ਉਹ ਸਕੂਲ ਹੋਣ, ਚਾਹੇ ਸਿਹਤ ਦੇ ਖੇਤਰ 'ਚ ਹੋਣ, ਚਾਹੇ ਸੜਕਾਂ ਦਾ ਕੰਮ ਹੋਵੇ, ਹਰ ਤਰ੍ਹਾਂ ਦੇ ਜਿਹੜੇ ਕੰਮ ਹੈ ਉਹ ਕਰ ਰਹੀ ਹੈ। ਅੱਜ ਅਸੀਂ ਪਹੁੰਚੇ ਹਾਂ ਨਗਰ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਵਿਖੇ, ਜਿੱਥੇ ਕਿ ਰਘਬੀਰ ਸਿੰਘ ਜੀ ਨੂੰ ਟਰੱਸਟੀ ਦਾ ਕੰਮ ਜਿਹੜਾ ਹੈ ਉਹ ਦਿੱਤਾ ਗਿਆ। ਸਭ ਤੋਂ ਪਹਿਲਾਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਹੀ ਪੁੱਛਦੇ ਹਾਂ ਕਿ ਉਹ ਜਨਤਕ ਕੰਮ ਕਿਹੜੇ ਕਿਹੜੇ ਕਰ ਰਹੇ ਨੇ। ਜੀ ਸਰ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਸਾਡੇ ਚੈਨਲ ਵੱਲੋਂ।
Thank you very much ਜੀ, thank you very much ਜੀ।
ਹਾਂਜੀ।
ਮੈਂ ਰਘਬੀਰ ਸਿੰਘ ਜੀ, ਟਰੱਸਟੀ ਜੀ। ਆਪਾਂ ਲੋਕ ਭਲਾਈ ਵਾਸਤੇ ਕੰਮ ਕਰ ਰਹੇ ਹਾਂ, ਸ਼ਹਿਰ ਵਾਸਤੇ ਕੰਮ ਕਰ ਰਹੇ ਹਾਂ। ਸਾਡੀ ਇੰਪਰੂਵਮੈਂਟ ਟਰੱਸਟ ਦਾ ਕੰਮ ਹੀ ਇਹੀ ਹੈ। ਸ਼ਹਿਰ ਦੇ ਵਿੱਚ 7 ਨੰਬਰ ਸਕੀਮ ਦੇ ਵਿੱਚ ਸਾਡੀ ਪੂਰੀ ਇਸ ਵੇਲੇ ਨੰਬਰ 1 ਗੁਰਦਾਸਪੁਰ ਦੀ ਕਲੋਨੀ ਬਣੀ ਹੈ। ਔਰ ਬੱਸ ਸਟੈਂਡ ਦੇਖੋ, ਬੱਸ ਸਟੈਂਡ ਦਾ ਵੀ ਸਾਡੇ ਜਦੋਂ ਮੁੱਖ ਮੰਤਰੀ ਸਾਹਿਬ ਆਏ ਸੀ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਜੀ ਆਏ ਸੀ, ਉਹਨਾਂ ਸਾਰਿਆਂ ਨੇ ਇਹਦਾ ਉਦਘਾਟਨ ਕੀਤਾ। ਉਸ ਤੋਂ ਬਾਅਦ ਸਾਡਾ ਹੋਰ ਵੀ ਪਲਾਨ ਨੇ ਜਿਹੜੇ ਸ਼ਹਿਰ ਦੇ ਵਿੱਚ ਸ਼ਹਿਰ ਨੂੰ ਖੂਬਸੂਰਤ ਬਣਾਉਣਾ ਸਾਡੀ ਪਹਿਲੀ ਮਤਲਬ ਹੈਗੀ, ਸਾਡੀ ਸੋਚ ਹੈ ਕਿ ਸ਼ਹਿਰ ਨੂੰ ਆਪਾਂ ਖੂਬਸੂਰਤ ਬਣਾਉਣਾ। ਔਰ ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਦਾ ਇਹੀ ਅਪੀਲ ਹੈ ਕਿ ਕੋਈ ਵੀ ਤੁਹਾਡਾ ਇੰਪਰੂਵਮੈਂਟ ਟਰੱਸਟ ਦਾ ਕੰਮ ਹੈ, ਤੁਹਾਡੀ ਸੇਵਾ 'ਚ ਲਈ ਅਸੀਂ ਹਾਜ਼ਰ ਹਾਂ। ਔਰ ਜਦੋਂ ਮਰਜ਼ੀ ਤੁਸੀਂ ਆਓ, ਦਫ਼ਤਰ ਤੁਹਾਡਾ ਆਪਣਾ ਦਫ਼ਤਰ ਹੈ, ਤੁਹਾਡਾ ਕੰਮ ਪਹਿਲ ਦੇ ਆਧਾਰ 'ਤੇ ਕੀਤਾ ਜਾਵੇਗਾ। ਬਸ ਇਹੀ ਸਾਡਾ ਮੇਨ ਮੋਟਿਵ ਹੈ ਕਿ ਸਮਾਜ ਦੀ ਸੇਵਾ ਕਰਨੀ ਤੇ ਲੋਕਾਂ ਦੀ ਸੇਵਾ ਕਰਨੀ ਤੇ ਆਮ ਆਦਮੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ।
ਸਰ, ਗੱਲ ਕਰੀਏ ਤਾਂ ਪਿਛਲੀ ਸਰਕਾਰਾਂ ਨੇ ਚਾਹੇ ਸਿਹਤ ਦੇ ਖੇਤਰ 'ਚ ਹੋਵੇ, ਚਾਹੇ ਸੜਕਾਂ ਦਾ ਗੱਲ ਕਰੀਏ ਤੇ ਚਾਹੇ ਹੋਰ ਸਕੂਲਾਂ ਦੀ ਗੱਲ ਕਰੀਏ, ਤਾਂ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਆਈ ਹੈ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੰਮ ਕਰ ਰਹੀ ਹੈ। ਆਪਾਂ ਦੇਖ ਰਹੇ ਹਾਂ ਪਿੱਛੇ ਕਿ ਸਮਾਰਟ ਸਕੂਲ ਖੋਲ੍ਹੇ ਗਏ ਨੇ। ਅਗਰ ਸਿਹਤ ਦੇ ਖੇਤਰ 'ਚ ਜਾਈਏ, ਪੁਰਾਣਾ ਹਸਪਤਾਲ ਗੁਰਦਾਸਪੁਰ ਦਾ ਖੋਲ੍ਹ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆ ਤਰ੍ਹਾਂ ਤਰ੍ਹਾਂ ਦੇ ਕੰਮ ਕਰ ਰਹੀ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਨੂੰ?
ਜੋ ਸ਼ਹਿਰ ਦੇ ਵਿੱਚ ਹਿਸਟੋਰੀਕਲ ਕੰਮ ਹੋਏ, ਮੈਂ ਅੱਗੇ ਆਲਰੇਡੀ ਤੁਹਾਨੂੰ ਕਹਿ ਚੁੱਕਾ ਕਿ ਸ਼ਹਿਰ ਦੇ ਵਿੱਚ ਹਿਸਟੋਰੀਕਲ ਕੰਮ ਹੋਏ ਨੇ। ਪੁਰਾਣਾ ਹਸਪਤਾਲ, ਨਵਾਂ ਜਿਹੜਾ ਹਸਪਤਾਲ ਬੱਬਰੀ ਵਾਲਾ, ਉਹਦੇ ਵਿੱਚ ਡਾਇਲਸਿਸ ਦੀਆਂ ਮਸ਼ੀਨਾਂ ਵੀ ਆ ਗਈਆਂ ਲੋਕਾਂ ਵਾਸਤੇ। ਉਹ ਇੱਕ ਤੁਹਾਡੇ ਬਲੱਡ ਬਦਲਣ ਵਾਸਤੇ ਉਹ ਵੀ ਮਸ਼ੀਨਸ ਵਗੈਰਾ ਆ ਗਈਆਂ ਨੇ। ਸ਼ਹਿਰ ਨੂੰ ਮਤਲਬ ਹਰ ਚੀਜ਼ ਉੱਥੇ ਸੀ, ਮਤਲਬ ਸਕੈਨਿੰਗ ਵਗੈਰਾ, ਸੀਟੀ ਸਕੈਨ, ਸਾਰੇ ਲੈਬ ਟੈਸਟ ਸਾਰੇ ਫ੍ਰੀ ਕਰ ਦਿੱਤੇ ਆਮ ਆਦਮੀ ਪਾਰਟੀ ਨੇ। ਔਰ ਇਹ ਸਾਰੀ ਜਿਹੜੀ ਮਿਹਨਤ ਸਦਕਾ, ਜਿਹੜਾ ਰਮਨ ਬਹਿਲ ਹੋਣਾਂ ਦੀ ਮਿਹਨਤ ਸਦਕਾ, ਸਾਡੇ ਜਿਹੜੇ ਚੇਅਰਮੈਨ ਨੇ ਉਹ ਸਾਡੇ ਇਹਦੇ ਹੈਲਥ ਤੇ, ਉਹਨਾਂ ਦੀ ਸਦਕਾ, ਮਿਹਨਤ ਸਦਕਾ ਸਿਵਲ ਹਸਪਤਾਲ ਬੁਲੰਦੀਆਂ ਤੇ ਗਿਆ। ਪੁਰਾਣਾ ਹਸਪਤਾਲ ਉਹਨਾਂ ਦੀ ਮਤਲਬ ਸਦਕਾ, ਆਖੋ ਨਵੀਂਪੁਰ ਡਰੇਨ ਹੈ, ਉਹ ਜਿਹੜੀ 60 ਸਾਲ ਤੋਂ ਲੋਕੀ ਮਤਲਬ ਆਲੇ ਦੁਆਲੇ ਵਾਲੇ ਲੋਕੀ ਨਰਕ ਭੋਗ ਰਹੇ ਸੀ, ਉਸ ਡਰੇਨ ਨੂੰ ਅੱਜ ਸੱਤ ਬਿਲਕੁਲ ਤਿਆਰੀ ਦੇ ਉੱਤੇ ਬੈਠੀ ਹੈ, ਬਿਲਕੁਲ ਤਿਆਰ ਹੈ। ਔਰ ਉਹਨਾਂ ਵਿੱਚ ਲੋਕਾਂ, ਆਲੇ ਦੁਆਲੇ ਲੋਕਾਂ ਨੂੰ ਜਾ ਕੇ ਪੁੱਛੋ, ਉਹਨਾਂ ਨੂੰ ਪੁੱਛੋ ਉਹ ਕੀ ਮਤਲਬ ਮਹਿਸੂਸ ਕਰ ਰਹੇ ਨੇ, ਉਹਨਾਂ ਵਾਸਤੇ ਸਵਰਗ ਬਣ ਗਿਆ ਵਾ। ਔਰ ਸ਼ਹਿਰ ਕੱਲ੍ਹ ਹੀ ਉਹਨਾਂ ਨੇ ਅਨਾਉਂਸ ਕੀਤਾ ਬਹਿਲ ਸਾਹਿਬ ਨੇ ਕਿ 10 ਕਰੋੜ ਰੁਪਈਆ ਜਿਹੜਾ ਵਾ ਆਈਟੀਆਈ ਦੇ ਮਤਲਬ ਆਲੇ ਦੁਆਲੇ ਜਿਹੜੇ ਸੀਵਰੇਜ, ਉਹ ਲੋਕਾਂ, ਬਹਿਲ ਸਾਹਿਬ ਦੀ ਸੋਚ ਦੇਖੋ, ਉਹ ਕਹਿੰਦੇ ਲੋਕਾਂ ਦੀ ਮੰਗ ਨਹੀਂ ਸੀ, ਲੋਕਾਂ ਦੀ ਜ਼ਰੂਰਤ ਸੀ ਉਹ।
ਉਹ ਸੀਵਰੇਜ ਲੋਕਾਂ ਦੀ ਜ਼ਰੂਰਤ ਸੀ। ਮਤਲਬ ਹਮੇਸ਼ਾ ਹੀ ਰਮਨ ਬਹਿਲ ਹੋਣਾਂ ਨੇ ਸ਼ਹਿਰ ਆਪਣੇ ਗੁਰਦਾਸਪੁਰ ਦੇ ਹਲਕੇ ਵਾਸਤੇ ਹਮੇਸ਼ਾ ਹੀ ਕੰਮ ਕਰਨ ਦਾ ਸੋਚਿਆ। ਉਹਨਾਂ ਨੂੰ ਹਮੇਸ਼ਾ ਇੱਕੋ ਹੀ ਸੋਚ ਆ ਉਹਨਾਂ ਦੀ, ਕੰਮ ਹੀ ਕੰਮ ਬਸ। 24 ਜਿੰਨੀ ਸਰਵਿਸ ਉਹ ਦੇ ਰਿਹਾ, ਸ਼ਾਇਦ ਗੁਰਦਾਸਪੁਰ ਦੇ ਵਿੱਚ ਕੋਈ ਵੀ ਨਹੀਂ ਦੇ ਰਿਹਾ ਹੋਵੇਗਾ ਜਿੰਨੀ ਸਰਵਿਸ ਉਹਨਾਂ ਦਿੱਤੀ। 15 ਸਾਲਾਂ ਦੀ ਪੁਰਾਣੀ ਰਾਜਨੀਤੀ ਸੀ, ਜਿਹੜਾ ਹੰਕਾਰ ਦੀ ਰਾਜਨੀਤੀ ਸੀ, ਉਸ ਰਾਜਨੀਤੀ ਦੀ ਪਰਿਭਾਸ਼ਾ ਨੂੰ ਬਦਲ ਕੇ ਰੱਖ ਦਿੱਤਾ ਰਮਨ ਬਹਿਲ ਨੇ। ਔਰ ਮੇਰੇ ਵਰਗਾ ਬੰਦਾ ਜਿਹਦਾ ਕੋਈ ਪਿਛੋਕੜ ਹੀ ਕੋਈ ਨਹੀਂ ਰਾਜਨੀਤੀ ਨਾਲ, ਮੈਂ ਇੰਪ੍ਰੈਸ ਹੋਇਆ ਰਮਨ ਬਹਿਲ ਦੇ ਓਨੈਸਟੀ ਤੋਂ, ਇਮਾਨਦਾਰੀ ਤੋਂ, ਉਹਨਾਂ ਦੀ ਸੱਚ ਦੇ ਰਾਹ ਤੇ ਚੱਲਣ ਦੀ ਤਾਕਤ ਤੋਂ, ਉਹਨਾਂ ਦੇ ਕੰਮ ਕਰਨ ਦੇ ਜਜ਼ਬੇ ਤੋਂ। ਔਰ ਮੇਰੇ ਵਰਗਾ ਬੰਦਾ ਜਿਹੜਾ ਰਾਜਨੀਤੀ ਦਾ, ਮੈਂ ਆਮ ਲੋਕਾਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਕਿ ਰਾਜਨੀਤੀ ਪਹਿਲੀ ਵਾਲੀ ਰਾਜਨੀਤੀ ਨਹੀਂ ਰਹੀ, ਰਾਜਨੀਤੀ ਸੇਵਾ। ਆਓ, ਮੈਂ ਤੇ ਲੋਕਾਂ ਨੂੰ ਅਪੀਲ ਕਰਨਾ ਕਿ ਭਰਾਵੋ ਸਾਰੇ ਆਓ, ਲੋਕਾਂ ਦੀ ਇੱਕ ਸੇਵਾ ਦਾ ਤੁਹਾਨੂੰ ਪਲੇਟਫਾਰਮ ਮਿਲਦਾ ਵਾ। ਬਾਕੀ ਮੈਂ ਵਪਾਰ ਮੰਡਲ ਦਾ ਚੇਅਰਮੈਨ ਆ, ਵਪਾਰੀਆਂ ਦੇ ਹੱਕ ਦੇ ਵਿੱਚ ਹਮੇਸ਼ਾ ਹੀ ਲੜੇ ਆ। ਕੋਈ ਵੀ ਗੱਲ ਹੁੰਦੀ ਹੈ, ਵਪਾਰੀਆਂ ਦੇ ਹੱਕ 'ਚ ਲੜੇ ਆ ਅਸੀਂ। ਸਰਕਾਰ ਦੇਖੋ, ਵਪਾਰੀ ਇਸ ਵੇਲੇ ਮੰਦੇ ਦੀ ਲਹਿਰ 'ਚ ਸਾਨੂੰ ਪਤਾ ਚੱਲ ਰਿਹਾ, ਕਿਉਂਕਿ ਆਨਲਾਈਨ ਬਿਜ਼ਨਸ ਜਿਹੜਾ ਵਪਾਰ ਨੂੰ ਖਤਮ ਕਰ ਰਿਹਾ। ਉਹ ਇਹੀ ਸਹੀ ਕਈ ਵਾਰ ਸਰਕਾਰਾਂ ਨੂੰ ਕਿਹਾ ਗਿਆ ਕਿ ਆਨਲਾਈਨ ਬਿਜ਼ਨਸ ਦੇ ਉੱਤੇ ਥੋੜ੍ਹਾ ਜਿਹਾ ਕੰਟਰੋਲ ਕੀਤਾ ਜਾਣਾ ਚਾਹੀਦਾ ਕਿ ਤਾਂ ਕਿ ਕਿਉਂਕਿ ਵੱਡੇ ਵੱਡੇ ਮਾਲ ਆ ਕੇ ਛੋਟੇ ਵਪਾਰੀ, ਵੱਡੇ ਵਪਾਰੀ ਨੂੰ ਕੋਈ ਫਰਕ ਨਹੀਂ ਪੈਂਦਾ, ਹਮੇਸ਼ਾ ਮੀਡੀਅਮ ਵਪਾਰੀ ਹਮੇਸ਼ਾ ਮਰਦਾ। ਅਸੀਂ ਵਪਾਰੀਆਂ ਦੇ ਨਾਲ ਆ, ਸੁੱਖ ਦੁੱਖ 'ਚ ਹਮੇਸ਼ਾ ਖੜ੍ਹੇ ਹਾਂ। ਔਰ ਮੈਂ ਆਪਣੀ ਜਿਹੜੀ ਪੁੱਡਾ ਐਵਨਿਊ ਸਾਡੀ ਕਲੋਨੀ, ਮੈਂ ਉਹਦਾ ਵੀ ਚੇਅਰਮੈਨ ਆ। ਆਪਣੀ ਕਲੋਨੀ ਦੀ ਵੀ ਜਿੰਨੀ ਆਪਾਂ ਮੈਕਸੀਮਮ ਕੋਸ਼ਿਸ਼ ਕਰੀਦੀ ਹੈ ਕਿ ਆਪਣੇ ਕਲੋਨੀ ਦੇ ਕੰਮ ਹੋਣ, ਸਾਰੇ ਕੰਮ ਵਧੀਆ ਹੋਣ। ਕਲੋਨੀ ਸਾਡੀ ਬਹੁਤ ਸੋਹਣੀ ਬਣੀ ਦੀ ਹੈ, ਮਤਲਬ ਅਸੀਂ ਉਸ ਨੂੰ, ਸਾਡੀ ਸਾਰੀ ਮੈਨੇਜਮੈਂਟ ਜਿਹੜੀ ਹੈ ਉਹਨੂੰ ਕਲੋਨੀ ਨੂੰ ਵੇਖਦੀ ਹੈ। ਔਰ ਸ਼ਹਿਰ ਵਾਸੀਆਂ ਨੂੰ ਮੇਰੀ ਫੇਰ ਇੱਕ ਵਾਰ ਅਪੀਲ ਹੈ ਕਿ ਤੁਹਾਡਾ ਆਪਣਾ ਦਫ਼ਤਰ ਹੈ, ਜਦੋਂ ਮਰਜ਼ੀ ਤੁਸੀਂ ਆਓ, ਤੁਹਾਡੇ ਵਾਸਤੇ ਮੋਸਟ, ਤੁਸੀਂ ਜਦੋਂ ਮਰਜ਼ੀ ਆਓ, welcome ਹੈ ਤੁਹਾਡੇ ਵਾਸਤੇ। ਔਰ ਕੋਈ ਵੀ ਕੰਮ ਤੁਹਾਡਾ ਹੋਵੇ, ਤੁਹਾਡਾ ਪਹਿਲ ਤੇ ਦਰ ਤੁਹਾਡੇ ਘਰ ਜਾ ਕੇ ਕੰਮ ਤੁਹਾਨੂੰ ਦੇ ਕੇ ਆਵਾਂਗੇ। ਇਹ ਸਾਡੀ ਸੋਚ ਹੈ।
ਸਰ, ਗੱਲ ਕਰੀਏ ਤਾਂ ਇੰਮਪਰੂਵਮੈਟ ਟਰੱਸਟ ਗੁਰਦਾਸਪੁਰ ਲੋਕਾਂ ਦੀ ਪਹਿਲੀ ਪਸੰਦ ਹੈ ਤੇ ਕਿਹੜੀ ਕਿਹੜੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਇੰਪਰੂਵਮੈਂਟ ਟਰੱਸਟ ਵਿੱਚ?
ਸਰ, 2022 ਤੋਂ ਬਾਅਦ ਜਦੋਂ ਦੀ ਸਾਡੀ ਸਰਕਾਰ ਆਈ ਹੈ, ਪਹਿਲਾਂ 3.5 ਕਰੋੜ ਰੁਪਏ ਮਤਲਬ ਘਾਟੇ 'ਚ ਜਾ ਰਹੇ ਸੀ, ਲੁਧਿਆਣੇ ਤੋਂ ਲੋਨ ਲਏ ਤੇ ਸਾਡੀ ਇੰਪਰੂਵਮੈਂਟ ਟਰੱਸਟ ਨੇ। ਅੱਜ ਸਾਡਾ ਜਿਹੜਾ ਇੰਪਰੂਵਮੈਂਟ ਟਰੱਸਟ ਹੈ ਬੁਲੰਦੀਆਂ ਤੇ ਜਾ ਰਿਹਾ। ਇਸ ਲਈ ਅਸੀਂ 100 ਕਰੋੜ ਦੀ ਮਤਲਬ ਸਾਡੀ ਟਰਨ ਚੱਲ ਰਹੀ ਹੈ ਸਾਰੇ, ਜਿਹੜੀ 7 ਨੰਬਰ ਸਕੀਮ ਹੈ। ਉਸ ਤੋਂ ਬਾਅਦ ਦੇਖੋ, ਤੁਸੀਂ ਦੇਖੋ, ਇਹ ਸਾਡੇ ਹੋਰ ਵੀ ਪਲਾਨ ਹੈਗੇ ਨੇ। ਉਹ ਸਾਡੇ ਜਿਹੜੇ ਚੇਅਰਮੈਨ ਰਜੀਵ ਸ਼ਰਮਾ ਜੀ ਬਹੁਤ ਮਿਹਨਤੀ ਇਨਸਾਨ ਨੇ, ਉਹਨਾਂ ਨੇ ਹਮੇਸ਼ਾ ਹੀ ਉਹ ਗਰਾਊਂਡ ਲੈਵਲ ਦੇ ਲੀਡਰ ਨੇ, ਉਹਨਾਂ ਨੇ ਦੇਖਿਆ ਔਰ ਉਹਨਾਂ ਦੀ ਸਾਡੀ ਅਸੀਂ team as a team work ਕੰਮ ਕਰ ਰਹੇ ਹਾਂ। ਔਰ ਯਕੀਨਨ ਸਾਡੇ ਪਲਾਨ ਹੋਰ ਵੀ ਹੈਗੇ ਆ ਦੋ ਚਾਰ ਸ਼ਹਿਰ ਦੇ ਵਿੱਚ, ਜਿਹੜੀ ਚੀਜ਼ਾਂ ਹੀ ਸਾਡੇ ਧਿਆਨ ਦੇ ਵਿੱਚ ਆਇਆ, ਜਿਹੜਾ ਸਾਡਾ ਕੰਮ ਚੱਲ ਰਿਹਾ ਅਜੇ, ਉਹ ਚੀਜ਼ਾਂ ਜੋ ਜੋ ਸ਼ਹਿਰ 'ਚ ਆ ਜਾਣਗੀਆਂ, ਸ਼ਹਿਰ ਆਪੇ ਤਰੱਕੀ ਬੁਲੰਦੀਆਂ ਤੇ ਜਾਏਗਾ।
ਸਰ, ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਸੁਨੇਹਾ ਦਿੰਦਾ ਕਿ ਸਰਕਾਰ ਦਾ ਸਾਥ ਦਿਓ। ਸਰਕਾਰ ਨਸ਼ੇ ਦੇ ਵਿਰੁੱਧ ਲੜ ਰਹੀ ਹੈ, ਸਰਕਾਰ ਕ੍ਰਾਈਮ ਦੇ, ਚੋਰੀਆਂ ਦੇ ਵਿਰੁੱਧ ਪੁਲਿਸ ਸਾਡੀ ਬਿਲਕੁਲ ਲੜ ਰਹੀ ਹੈ। ਬਾਕੀ ਸਰਕਾਰ ਦੇਖੋ ਸਾਡੀ ਆ ਐਜੂਕੇਸ਼ਨ ਦੇ ਵਿੱਚ ਨੰਬਰ 1 ਤੇ ਜਾ ਰਹੇ ਹਾਂ, ਹੈਲਥ 'ਚ ਨੰਬਰ 1 ਤੇ ਜਾ ਰਹੇ ਹਾਂ, ਸਿਰਫ ਲੋਕਾਂ ਦੇ ਸਾਥ ਨਾਲ। ਲੋਕੀ ਸਾਥ ਦੇਣ ਤੇ ਅਸੀਂ ਲੋਕਾਂ ਦੇ ਹਮੇਸ਼ਾ ਨਾਲ ਆ। ਲੋਕਾਂ ਦੇ ਸਾਥ ਤੋਂ ਬਗੈਰ ਤਾਂ ਕੁਝ ਵੀ ਨਹੀਂ ਕੋਈ ਕਰ ਸਕਦਾ। ਜਿੰਨਾ ਤੱਕ ਲੋਕੀ ਸਾਡੇ ਸਾਥ ਨਾ ਦੇਣਗੇ, ਉਹਨਾਂ ਤੱਕ ਕੋਈ ਵੀ ਬੁਰਾਈ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹਨੂੰ ਆਪਾਂ ਖਤਮ ਕੀਤਾ ਜਾਵੇ, ਮਤਲਬ ਨਸ਼ੇ ਨੂੰ ਖਤਮ ਕੀਤਾ ਜਾਵੇ, ਚੋਰੀਆਂ ਚਕਾਰੀਆਂ ਨਾ ਕੀਤਾ ਜਾਣ। ਔਰ ਇਹੀ ਮੇਰੀ ਅਪੀਲ ਹੈ ਕਿ ਅਸੀਂ ਤੁਹਾਡੇ ਨਾਲ ਹਾਂ, ਵਪਾਰੀ ਵਰਗ ਦੇ ਨਾਲ ਵੀ ਅਸੀਂ ਖੜ੍ਹੇ ਹਾਂ। ਸਾਡੀ ਵਪਾਰ ਮੰਡਲ ਦੀ ਟੀਮ ਵੀ ਵਪਾਰੀ ਵਰਗ ਨਾਲ, ਕੋਈ ਵੀ ਪ੍ਰੋਬਲਮ ਆਉਂਦੀ ਵਪਾਰੀ ਨੂੰ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਕਰਾਂਗੇ। ਬਾਕੀ ਸਾਰੀ ਜਨਤਾ ਨੂੰ ਇੱਕੋ ਹੀ ਸੁਨੇਹਾ ਕਿ ਆਓ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਬਣਾਈਏ ਤੇ ਭਗਵੰਤ ਮਾਨ ਜੀ ਦਾ ਸੁਪਨਾ ਪੂਰਾ ਕਰੀਏ। Thank you ਜੀ।